ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮੈਂ ਘੀਆ। ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧਉ ਜੀਆ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤਿਹ ਭਜ ਮਨਾ, ਭਉ ਨਿਧਿ ਉਤਰਹਿ ਪਾਰ। ਜਾ ਕੈ ਸਿਮਰਨ ਸਭ ਕਛ ਪਾਈਐ, ਬਿਰਥੀ ਘਾਲ ਨਾ ਜਾਈ। ਤਿਸ ਪ੍ਰਭ ਤਿਆਗ ਅਵਰ ਕਤ ਰਚੋ, ਜੋ ਸਭ ਮੈਂ ਰਹਿਆ ਸਮਾਈ। ਅਬਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੀ ਸਰਣ ਪਿਆ ਸੁਖ ਪਾਈਐ, ਬਹੁੜ Dukh ਨਾ ਹੋਈ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ, ਗੁਰਤਾ ਗੱਦੀ ਉੱਪਰ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ। ਆਓ ਸਤਿਗੁਰੂ ਜੀ ਦੀ ਮਹਾਨ ਕਿਰਪਾ, ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ।
ਸਾਨੂੰ ਕਲਯੁਗ ਦੇ ਭਿਆਨਕ ਸਮੇਂ ਅੰਦਰ ਗੁਰੂ ਗੋਦੀ ਦਾ ਨਿੱਘ ਮਾਣਨ ਦਾ, ਗੁਰੂ ਚਰਨਾਂ ਵਿੱਚ ਆਉਣ ਦਾ, Gurbani ਸਰਵਣ ਕਰਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸੋ ਆਓ ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਨੂੰ ਸੀਸ ਨਿਵਾ ਕੇ ਮਨ ਦੀ ਇਕਾਗਰਤਾ ਲਈ, ਰਸਨਾ ਦੀ ਪਵਿੱਤਰਤਾ ਲਈ ਸਤਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੁੰਦੀ ਹੈ। ਜਿਨ੍ਹਾਂ ਉੱਤੇ ਗੁਰੂ ਦੀ ਰਹਿਮਤ ਹੋ ਗਈ, ਜਿਨ੍ਹਾਂ ਤੇ ਗੁਰੂ ਨੇ ਆਪਣੀ ਮਿਹਰ ਦੀ ਦ੍ਰਿਸ਼ਟੀ ਕਰ ਦਿੱਤੀ, ਉਹਨਾਂ ਨੂੰ ਹਰ ਜ਼ਰਰੇ ਜ਼ਰਰੇ ਵਿੱਚ ਪਰਮਾਤਮਾ ਦਿਸਣ ਲੱਗ ਪੈਂਦਾ ਹੈ। ਹਰ ਥਾਂ ਤੇ ਵਾਹਿਗੁਰੂ ਦੀ ਜੋਤ, ਪਰਮਾਤਮਾ ਦਾ ਰੂਪ ਦਿਸਣ ਲੱਗ ਪੈਂਦਾ ਹੈ। ਹੈ ਤਾਂ ਉਹ ਨਿਰਲੇਪ ਸਾਰੇ ਸੰਸਾਰ ਵਿੱਚ, ਦਿਸਦਾ ਕਿਸੇ ਨੂੰ ਨਹੀਂ, ਨਾ ਉਹਦਾ ਕੋਈ ਰੂਪ ਹੈ, ਨਾ ਰੰਗ ਹੈ, ਨਾ ਰੇਖ ਹੈ, ਪਰ ਉਹ ਸਾਰੇ ਸੰਸਾਰ ਵਿੱਚ ਵਸਦਾ ਸਮਝ ਆ ਜਾਂਦਾ ਹੈ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ, ਕਿਰਪਾ ਹੁੰਦੀ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਦਿਸਦਾ ਭਾਵੇਂ ਉਹ ਕਿਸੇ ਨੂੰ ਨਹੀਂ, ਪਰ ਫਿਰ ਵੀ ਉਹਦੀ ਸਮਝ ਆ ਜਾਂਦੀ ਹੈ, ਦਿਸਣ ਲੱਗ ਪੈਂਦਾ ਹੈ। ਮਨ ਰੂਪ ਅੱਖਾਂ ਨੂੰ ਉਹ ਪਰਮਾਤਮਾ ਅਕਾਲ ਪੁਰਖ ਸਾਹਮਣੇ ਦਿਸ ਜਾਂਦਾ ਹੈ। ਜਿਵੇਂ ਸਤਿਗੁਰੂ ਜੀ ਕਹਿੰਦੇ Gurbani ਅੰਦਰ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਘਟ ਘਟ ਮੈਂ ਹਰ ਜੂ ਵਸੈ, ਹਰ ਜੂ ਪਰਮੇਸ਼ਰ ਪਰਮਾਤਮਾ। ਕਿਹਨਾਂ ਨੇ ਕਿਹਾ? ਜੁੜੇ ਹੋਇਆਂ ਨੇ, ਸੰਤਨ, ਜਿਹੜੇ ਸੱਚੀ ਮੁੱਚੀ ਉਸ ਅਕਾਲ ਪੁਰਖ ਪਰਮੇਸ਼ਰ ਨਾਲ ਜੁੜ ਗਏ, ਜਿਨ੍ਹਾਂ ਨੇ ਸਵਾਸ ਸਵਾਸ ਧਿਆਇਆ ਪਰਮੇਸ਼ਰ ਨੂੰ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਨੇ ਸਵਾਸ ਸਵਾਸ ਸਿਮਰ ਲਿਆ ਉਸ ਨੂੰ, ਸਤਿਗੁਰੂ ਜੀ ਕਹਿੰਦੇ ਉਹ ਪੂਰੇ ਅਕਾਲ ਪੁਰਖ ਪਰਮੇਸ਼ਰ ਨਾਲ ਜੁੜ ਗਏ ਤੇ ਹਰ ਥਾਂ ਤੇ ਉਹਨਾਂ ਨੂੰ ਅਕਾਲ ਪੁਰਖ ਪਰਮੇਸ਼ਰ ਦਿਸਣ ਲੱਗ ਪਿਆ। ਉਹਨਾਂ ਨੂੰ ਇਉਂ ਨਹੀਂ ਦਿਸਦਾ ਵੀ ਆਹ ਸਾਡਾ ਦੁਸ਼ਮਣ ਤੇ ਆਹ ਸਾਡਾ ਆਪਣਾ ਹੈ। ਉਹਨਾਂ ਨੂੰ ਇਉਂ ਨਹੀਂ ਨਜ਼ਰ ਆਉਂਦਾ ਵੀ ਇਹਦੀ ਜਾਤ ਮਾੜੀ ਹੈ, ਇਹਦੀ ਜਾਤ ਉੱਚੀ ਹੈ। ਉਹਨਾਂ ਨੂੰ ਇਉਂ ਨਹੀਂ ਦਿਸਦਾ ਵੀ ਆਹ ਨੀਵਾਂ ਹੈ ਤੇ ਆਹ ਉੱਚਾ ਹੈ। ਸਭ ਦੇ ਵਿੱਚ ਉਹਨਾਂ ਨੂੰ ਇੱਕ ਅਕਾਲ ਪੁਰਖ ਦੀ ਜੋਤ ਦਿਸਦੀ ਹੈ। Gurbani ਸਾਨੂੰ ਇਹੀ ਸਿਖਾਉਂਦੀ ਹੈ ਨਾ ਵੀ ਸਾਰਿਆਂ ਦੇ ਵਿੱਚ ਇੱਕ ਮਾਲਕ ਨੂੰ ਦੇਖਣਾ।
ਜੇ ਹਜੇ ਦੂਜਾ ਦੇਖਦਾ ਤੇ ਤੇਰੇ ਅੰਦਰੋਂ ਹਉਮੈ ਦਾ ਨਾਸ਼ ਨਹੀਂ ਹੋਇਆ। ਜੇ ਹਜੇ ਦੂਜਾ ਦੇਖਦਾ ਤੇ ਤੇਰੇ ਅੰਦਰੋਂ ਅਹੰਕਾਰ ਦਾ ਨਾਸ਼ ਨਹੀਂ ਹੋਇਆ। ਭਾਵੇਂ ਕਿੱਡਾ ਹੀ ਭੇਖ ਪਾ ਲਈ, ਭਾਵੇਂ ਕਿੱਡਾ ਹੀ ਬਣ ਜਾਵੀਂ, ਸਤਿਗੁਰੂ ਜੀ ਕਹਿੰਦੇ ਜੇ ਹਜੇ ਦੂਜਾ ਦਿਸਦਾ ਨਾ ਵੀ ਆਹ ਮਾੜਾ ਤੇ ਆਹ ਚੰਗਾ ਹੈ, ਆਹ ਤਾਂ ਮੇਰਾ ਆਪਣਾ, ਆਹ ਬਗਾਨਾ ਹੈ, ਹਜੇ ਵੀ ਅੰਦਰ ਈਰਖਾ ਪਈ ਹੈ, ਆਪਣਾ ਬਗਾਨਾ ਪਿਆ, ਤੇ ਫਿਰ ਸੇਵਾ ਕੀਤੀ ਵੀ ਕਿਸੇ ਕੰਮ ਦੀ ਨਹੀਂ, Gurbani ਪੜ੍ਹੀ ਵੀ ਕਿਸੇ ਕੰਮ ਦੀ ਨਹੀਂ, ਕਿਉਂਕਿ ਜਿਹਦੇ ਅੰਦਰੋਂ ਅਹੰਕਾਰ ਖਤਮ ਨਹੀਂ ਹੋਇਆ, ਈਰਖਾ ਖਤਮ ਨਹੀਂ ਹੋਈ, ਅੰਦਰੋਂ ਦਵੈਸ਼ ਖਤਮ ਨਹੀਂ ਹੋਈ, ਤੇ ਫਿਰ ਇਹ ਸਾਰਾ ਕੁਝ ਕਰਨ ਦਾ ਕੀ ਫਾਇਦਾ ਹੋਇਆ? ਕਿਉਂਕਿ ਗੁਰੂ ਦੇ ਹੁਕਮ ਨੂੰ ਤਾਂ ਮੰਨਿਆ ਹੀ ਨਹੀਂ, ਗੁਰੂ ਦੇ ਹੁਕਮ ਨੂੰ ਤਾਂ ਅੰਦਰ ਵਸਾਇਆ ਹੀ ਨਹੀਂ। ਜੋ ਗੁਰੂ ਕਹਿੰਦਾ ਉਧਰਲੇ ਪਾਸੇ ਤਾਂ ਤੁਰੇ ਨਹੀਂ। ਹਾਂ, ਦੁਨੀਆ ਦੀ ਵਾਹ ਵਾਹ ਵਾਸਤੇ, ਦੁਨੀਆ ਦੀ ਵਡਿਆਈ ਖੱਟਣ ਵਾਸਤੇ ਵੀ ਦੁਨੀਆ ਕਵੇ ਵੀ ਬਹੁਤ ਵੱਡਾ ਬਣ ਗਿਆ ਜੀ, ਤੇ ਇਸ ਰਸਤੇ ਤੇ ਤੁਰ ਪਏ, ਗੁਰੂ ਦੇ ਹੁਕਮ ਨੂੰ ਮੰਨਿਆ ਹੀ ਨਹੀਂ, ਕੇਵਲ ਦੁਨੀਆ ਦੀ ਝੂਠੀ ਵਡਿਆਈ ਵਾਸਤੇ। ਪਰ ਸਤਿਗੁਰੂ ਜੀ ਕਹਿੰਦੇ ਦੁਨੀਆ ਦੀ ਝੂਠੀ ਵਡਿਆਈ ਸਦਾ ਨਹੀਂ ਰਹਿੰਦੀ। ਅਕਾਲ ਪੁਰਖ ਪਰਮੇਸ਼ਰ ਦਾ ਜਪਿਆ ਹੋਇਆ ਨਾਮ ਉਹਦੇ ਹੁਕਮ ਤੇ ਤੁਰ ਕੇ ਹੀ ਸਦਾ ਜੈ ਜੈਕਾਰ ਹੁੰਦੀ ਹੈ, ਸਦਾ ਵਡਿਆਈਆਂ ਮਿਲਦੀਆਂ। ਜੋ ਗੁਰੂ ਦਾ ਹੁਕਮ ਹੈ, ਸਤਿਗੁਰੂ ਜੀ ਕਹਿੰਦੇ ਸਾਰਿਆਂ ਦੇ ਵਿੱਚ ਇੱਕ ਜੋਤ ਦੇਖ। ਹਜੇ ਵੀ ਤੇਰੀ ਅੱਖ ਜੇ ਦੂਜਾ ਦੇਖਦੀ ਹੈ ਤੇ ਫਿਰ ਹਜੇ ਉਸ ਹੁਕਮ ਤੇ ਤੁਰਿਆ ਨਹੀਂ ਤੂੰ, ਉਸ ਹੁਕਮ ਨੂੰ ਮੰਨਿਆ ਨਹੀਂ ਤੂੰ, ਹਜੇ ਕੋਹਾਂ ਦੂਰ ਹੈ, ਭਾਵੇਂ ਮੈਂ ਹੀ ਕਿਉਂ ਨਾ। ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਹੋਰਨਾਂ ਨੂੰ ਉਪਦੇਸ਼ ਦੇਣ ਵਾਲਾ ਆਪ ਉਸ ਹੁਕਮ ਤੇ ਤੁਰਦਾ ਨਹੀਂ, ਆਪ ਉਸ ਉਪਦੇਸ਼ ਨੂੰ ਅੰਦਰ ਵਸਾਉਂਦਾ ਨਹੀਂ, ਤੇ ਸਤਿਗੁਰੂ ਜੀ ਕਹਿੰਦੇ ਨਰਕਾਂ ਵਿੱਚ ਡਿੱਗੇਗਾ, ਕਿਉਂਕਿ ਦੂਜਿਆਂ ਨੂੰ ਉਪਦੇਸ਼ ਕਰਨ ਲੱਗਿਆ ਆਪ ਉਸ ਸ਼ਬਦ ਤੇ ਪਹਿਰਾ ਨਹੀਂ ਦਿੱਤਾ, ਆਪ ਉਸ ਸ਼ਬਦ ਨੂੰ ਮੰਨਿਆ ਹੀ ਨਹੀਂ, ਆਪ ਉਸ ਬਚਨ ਤੇ ਤੁਰਿਆ ਹੀ ਨਹੀਂ, ਤੇ ਦੂਜਿਆਂ ਨੂੰ ਤੋਰਨ ਤੇ ਤੁਰਿਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਪਹਿਲਾਂ ਆਪ ਮੰਨ, ਸਾਰਿਆਂ ਦੇ ਵਿੱਚ ਇੱਕ ਜੋਤ ਦੇਖ ਪਰਮੇਸ਼ਰ ਦੀ, ਸਾਰਿਆਂ ਦੇ ਵਿੱਚ ਇੱਕ ਮਾਲਕ ਨੂੰ ਦੇਖ, ਇੱਕ ਵਾਹਿਗੁਰੂ ਸਾਰਿਆਂ ਦੇ ਅੰਦਰ ਪਾਵਰ ਸਭ ਦੇ ਵਿੱਚ ਉਸ ਵਾਹਿਗੁਰੂ ਦੀ ਵਰਤ ਰਹੀ ਹੈ। ਪਾਵਰ ਅੰਦਰ ਜੋਤ, ਅੰਦਰ ਜੋਤ ਸਭ ਦੇ ਮਾਲਕ ਦੀ ਵਰਤ ਰਹੀ ਹੈ। ਤੇ ਸਤਿਗੁਰੂ ਜੀ ਕਹਿੰਦੇ ਜਿਹਦੇ ਅੰਦਰ ਇਹ ਬਚਨ ਆ ਗਿਆ ਨਾ ਵੀ ਸਾਰਿਆਂ ਦੇ ਅੰਦਰ ਵਾਹਿਗੁਰੂ ਹੈ, ਘਟ ਘਟ ਮੈਂ ਹਰ ਜੂ ਵਸੈ, ਉਹ ਫਿਰ ਗੁਰੂ ਨਾਲ ਸੱਚੀ ਜੁੜ ਜਾਂਦਾ ਹੈ। ਜਿਵੇਂ ਅੱਜ ਦਾ ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ ਰਹੇ ਹਨ, ਅੱਜ ਦੇ ਸ੍ਰੀ ਹੁਕਮਨਾਮੇ ਸਾਹਿਬ ਅੰਦਰ, ਅੱਜ ਦੇ ਸ੍ਰੀ ਮੁਖਵਾਕ ਅੰਦਰ ਸਾਨੂੰ ਇਸੇ ਤਰ੍ਹਾਂ ਦਾ ਹੀ ਉਪਦੇਸ਼ ਬਖਸ਼ਦੇ ਹਨ। ਸੋਰਠ ਮਹੱਲਾ ਪੰਜਵਾਂ, ਘਰ ਦੂਜਾ ਦੁਪਦੇ।
ਰਾਗ ਸੋਰਠ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਹੈ। ਦੋ ਪਦੇ ਦੋ ਬੰਦਾਂ ਵਾਲੇ ਸ਼ਬਦ ਸਤਿਗੁਰੂ ਜੀ ਉਚਾਰਨ ਕਰ ਰਹੇ ਹਨ। ਘਰ ਦੂਜਾ, ਘਰ ਦੂਜੇ ਅੰਦਰ ਗਾਉਣ ਦਾ ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ ਰਹੇ ਆ। ਦੋ ਪਦੇ ਦੋ ਬੰਦਾਂ ਵਾਲੀ ਬਾਣੀ ਸਤਿਗੁਰੂ ਜੀ ਉਚਾਰਨ ਕਰ ਰਹੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇੱਕ ਓੰਕਾਰ, ਇੱਕ ਤੋਂ ਹੀ ਸ਼ੁਰੂ ਕੀਤੀ ਗੱਲ ਸਤਿਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ। ਇੱਕ ਨਾਲ ਹੀ ਜੁੜਨਾ ਹੈ, ਜਿੰਨਾ ਵੀ ਕੁਝ ਹੁੰਦਾ ਨਾ ਸੰਸਾਰ ਤੇ ਇੱਕ ਨਾਲ ਜੁੜਨ ਵਾਸਤੇ ਹੁੰਦਾ ਹੈ। Gurbani ਵੀ ਇੱਕ ਓੰਕਾਰ ਤੋਂ ਲੈ ਕੇ 8 8 10 20 ਤੱਕ ਇੱਕ ਨਾਲ ਹੀ ਜੋੜਦੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ ਨਾਲ, ਸਤਿਗੁਰੂ ਦੀ ਬਖਸ਼ਿਸ਼ ਕਿਰਪਾ ਤਾਂ ਹੀ ਹੋਣੀ ਹੈ ਜੇ ਅੰਦਰੋਂ ਭਾਂਡਾ ਤਿਆਰ ਹੋਊ, ਜੇ ਅੰਦਰੋਂ ਹਿਰਦਾ ਤਿਆਰ ਹੋਊ। ਹਿਰਦੇ ਦੇ ਵਿੱਚ ਈਰਖਾ ਪਈ ਹੈ, ਅਹੰਕਾਰ ਪਿਆ ਹੈ, ਮੈਂ ਪਈ ਹੈ, ਤੇ ਸਤਿਗੁਰੂ ਜੀ ਕਹਿੰਦੇ ਫਿਰ ਅੰਦਰੋਂ ਹਜੇ ਬਰਤਨ ਜਿਹੜਾ ਹਿਰਦਾ ਰੂਪ ਭਾਂਡਾ ਨਾ ਉਹ ਤਿਆਰ ਨਹੀਂ ਹੋਇਆ। ਜਿੰਨਾ ਚਿਰ ਅੰਦਰੋਂ ਤਿਆਰ ਨਾ ਹੋਵੇ ਤੇ ਸਤਿਗੁਰੂ ਜੀ ਕਹਿੰਦੇ ਓਨਾ ਚਿਰ ਸਤਿਗੁਰੂ ਪ੍ਰਸਾਦ, ਸਤਿਗੁਰੂ ਦੀ ਕਿਰਪਾ ਨਹੀਂ ਹੁੰਦੀ, ਸਤਿਗੁਰੂ ਦੀ ਬਖਸ਼ਿਸ਼ ਨਹੀਂ ਹੁੰਦੀ। ਬਖਸ਼ਿਸ਼ ਤਾਂ ਹੀ ਹੋਣੀ ਹੈ ਜੇ ਅੰਦਰੋਂ ਮੈਂ ਮੇਰਾ ਖਤਮ ਹੋ ਗਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ ਨਾਲ ਉਸ ਅਕਾਲ ਪੁਰਖ ਪਰਮੇਸ਼ਰ ਨਾਲ ਜੁੜਿਆ ਜਾਂਦਾ। ਅੱਗੇ ਉਚਾਰਨ ਕਰਦੇ ਹਨ, ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮੈਂ ਕੀਆ। ਸਤਿਗੁਰੂ ਪੰਚਮ ਪਾਤਸ਼ਾਹ ਜੀ ਉਦਾਹਰਨ ਲੈ ਕੇ ਸਮਝਾਉਂਦੇ ਹਨ, ਸਗਲ ਬਨਸਪਤ ਮਹਿ ਬੈਸੰਤਰ। ਸਗਲ ਦਾ ਅਰਥ ਹੈ ਸਾਰੀ, ਬਨਸਪਤ ਬਨਸਪਤੀ ਸਾਰੇ ਪ੍ਰਕਾਰ ਦੀ ਜਿੰਨੀ ਵੀ ਲੱਕੜ ਹੈ ਨਾ ਸੰਸਾਰ ਤੇ ਧਰਤੀ ਵਿੱਚੋਂ ਪੈਦਾ ਹੋਈ ਉੱਗਦੀ ਹੈ ਬਨਸਪਤੀ, ਭਾਵੇਂ ਉਹ ਛੋਟਾ ਜਿਹਾ ਕੋਈ ਬੂਟਾ ਹੈ, ਭਾਵੇਂ ਬਹੁਤ ਵੱਡਾ ਦਰਖਤ ਹੈ, ਉਹ ਲੱਕੜੀ ਤੇ ਅੱਗ ਸਭ ਨੂੰ ਲੱਗਦੀ, ਭਾਵੇਂ ਉਹ ਘਾਹ ਦਾ ਤਿਣਕਾ ਹੋਵੇ ਕਹਿ ਲਈਏ, ਭਾਵੇਂ ਵੱਡੇ ਵੱਡੇ ਦਰਖਤ ਹੋਣ, ਅੱਗ ਸਭ ਦੇ ਅੰਦਰ ਹੈ। ਸਗਲ ਬਨਸਪਤ ਮਹਿ ਬੈਸੰਤਰ, ਬੈਸੰਤਰ ਕਹਿੰਦੇ ਅੱਗ ਨੂੰ। ਸਾਰੇ ਪ੍ਰਕਾਰ ਦੀਆਂ ਲੱਕੜਾਂ ਦੇ ਅੰਦਰ ਅੱਗ ਛੁਪੀ ਹੋਈ ਹੈ, ਭਾਵੇਂ ਉਹ ਘਾਹ ਦਾ ਤਿਣਕਾ ਹੈ ਤੇ ਭਾਵੇਂ ਉਹ ਵੱਡਾ ਵੱਡਾ ਦਰਖਤ ਹੈ, ਬਹੁਤ ਵੱਡੇ ਵੱਡੇ ਪੇੜ ਹਨ, ਅੱਗ ਸਭ ਦੇ ਅੰਦਰ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਦੂਸਰੀ ਉਦਾਹਰਨ ਲੈਂਦੇ, ਸਗਲ ਦੂਧ ਮੈਂ ਕੀਆ। ਜਿੰਨੇ ਵੀ ਪ੍ਰਕਾਰ ਦੇ ਸੰਸਾਰ ਤੇ ਦੁੱਧ ਹਨ, ਸਭ ਦੇ ਅੰਦਰ ਘਿਓ ਛੁਪਿਆ ਹੋਇਆ ਹੈ। ਆਪਾਂ ਕੱਢਦੇ ਨਾ ਘਿਓ, ਪਹਿਲਾਂ ਜਾਗ ਲਾਈ ਜਾਂਦੀ ਹੈ।
ਤੇ ਵਿਦਵਾਨਾਂ ਦਾ ਕਥਨ ਹੈ, ਕਹਿੰਦੇ ਕਿੰਨਾ ਵੀ ਦੁੱਧ ਹੋਵੇ, ਇੱਕ ਚਮਚ ਵਿੱਚ ਦਹੀਂ ਦਾ ਪੈ ਜਾਵੇ ਤੇ ਸਾਰੇ ਦੁੱਧ ਨੂੰ ਬਦਲ ਕੇ ਰੱਖ ਦਿੰਦਾ ਹੈ। ਮੰਨ ਲਓ 10 ਕਿਲੋ ਦੁੱਧ ਹੈ, ਇੱਕ ਚਮਚ ਵਿੱਚ ਦਹੀਂ ਦਾ ਪਾ ਦਿਓ, ਜਾਗ ਲਾ ਦਿਓ, ਤੇ ਫਿਰ ਦੇਖੋ ਸਾਰਾ ਦੁੱਧ ਹੀ ਜਿਹੜਾ ਹੈ ਨਾ ਦਹੀਂ ਦੇ ਰੂਪ ਵਿੱਚ ਬਦਲ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੈਨੂੰ ਵੀ ਤੇਰੇ ਜੀਵਨ ਨੂੰ ਅੰਮ੍ਰਿਤ ਵੇਲੇ ਦੀ ਜਾਗ ਲੱਗ ਗਈ ਨਾ, ਅੰਮ੍ਰਿਤ ਵੇਲੇ ਥੋੜ੍ਹਾ ਜਿਹਾ ਸਮਾਂ ਉੱਠ ਕੇ ਇਸ਼ਨਾਨ ਕਰਕੇ ਸਿਮਰਨ ਕਰ ਲਿਆ, ਅਕਾਲ ਪੁਰਖ ਪਰਮੇਸ਼ਰ ਨੂੰ ਚੇਤੇ ਕਰ ਲਿਆ, ਉਸ ਵੱਡੇ ਦੀਆਂ ਵਡਿਆਈਆਂ ਕਰ ਲਈਆਂ, ਸਤਿਗੁਰੂ ਜੀ ਕਹਿੰਦੇ ਤੇਰੀ ਸਾਰੀ ਜ਼ਿੰਦਗੀ ਬਦਲ ਜਾਣੀ ਹੈ। ਜਿਵੇਂ 10 ਕਿਲੋ ਦੁੱਧ ਦੇ ਵਿੱਚ ਇੱਕ ਚਮਚ ਦਹੀਂ ਦਾ ਪਾ ਦਿਓ ਤੇ ਸਾਰਾ ਦੁੱਧ ਬਦਲ ਜਾਂਦਾ ਨਾ, ਘਿਓ ਬਣ ਆਪਣੇ ਦਹੀਂ ਬਣ ਜਾਂਦਾ। ਇਸੇ ਤਰ੍ਹਾਂ ਤੂੰ ਵੀ ਆਪਣੇ ਜੀਵਨ ਨੂੰ ਨਾਮ ਦੀ ਜਾਗ ਲਾ। ਦੁੱਧ ਦੇ ਵਿੱਚ ਦਹੀਂ ਪੈ ਗਿਆ ਤੇ ਜਾਗ ਲੱਗ ਗਈ ਤੇ ਬਦਲ ਗਿਆ ਦਹੀਂ, ਸਾਰਾ ਦਹੀਂ ਬਣ ਗਿਆ। ਦਹੀਂ ਤੋਂ ਬਾਅਦ ਫਿਰ ਰਿੜਕਿਆ ਤੇ ਫਿਰ ਵਿੱਚੋਂ ਮੱਖਣ ਨਿਕਲਿਆ, ਮੱਖਣ ਨੂੰ ਤੱਤਾ ਕੀਤਾ ਤੇ ਘਿਓ ਬਣ ਗਿਆ, ਬੇਸ਼ਕੀਮਤੀ, ਬਹੁਤ ਮਹਿੰਗਾ ਘਿਓ ਬਣ ਗਿਆ। ਤੇ ਸਤਿਗੁਰੂ ਜੀ ਕਹਿੰਦੇ ਦੁੱਧ ਦੇ ਵਿੱਚ ਹੀ ਘਿਓ ਸੀ, ਪਰ ਦਿਸਿਆ ਕਿਉਂ ਨਹੀਂ? ਕਿਉਂਕਿ ਦੇਖਣ ਦੀ ਕੋਈ ਜੁਗਤ ਸੀ, ਕੋਈ ਤਰੀਕਾ ਸੀ। ਇਸੇ ਤਰ੍ਹਾਂ ਵਾਹਿਗੁਰੂ ਦੇਖਣਾ ਸਭ ਦੇ ਅੰਦਰ, ਤਾਂ ਉਹਦਾ ਵੀ ਇੱਕ ਤਰੀਕਾ ਹੈ। ਗੁਰੂ ਦੇ ਰਸਤੇ ਤੇ ਤੁਰ, ਗੁਰਮੱਤ ਤੇ ਤੁਰ ਕੇ ਗੁਰੂ ਦੇ ਬਚਨ ਨੂੰ ਅੰਦਰ ਵਸਾ ਲੈ। ਸਭ ਦੇ ਵਿੱਚ ਅਕਾਲ ਪੁਰਖ ਪਰਮੇਸ਼ਰ ਨੂੰ ਦੇਖ। ਆ ਮੇਰਾ ਆ ਬਗਾਨਾ ਇਹ ਨਾ ਦੇਖ। ਸਤਿਗੁਰੂ ਜੀ ਕਹਿੰਦੇ ਆਪਣਾ ਬਗਾਨਾ ਨਾ ਦੇਖ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਅੰਦਰੋਂ ਹਉ ਖਤਮ ਹੋ ਗਈ, ਉਹਨਾਂ ਨੂੰ ਫਿਰ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣਿਆਈ। ਉਹ ਤਾਂ ਸਾਰਿਆਂ ਨੂੰ ਪਿਆਰ ਕਰਦੇ ਆ, ਪਰ ਹਜੇ ਸਾਡੇ ਅੰਦਰ ਇਹ ਗੱਲਾਂ ਵਸੀਆਂ ਹੋਈਆਂ, ਆ ਮੇਰਾ ਆ ਬਗਾਨਾ, ਮੇਰਾ ਦੁਸ਼ਮਣ ਆ ਮੇਰਾ ਆਪਣਾ ਸੱਜਣ ਹੈ। ਸਭ ਦੇ ਅੰਦਰ ਈਰਖਾ ਅਜੇ ਪਈ ਹੋਈ ਹੈ, ਕਿਉਂਕਿ ਅਸੀਂ ਗੁਰੂ ਦੇ ਬਚਨ ਨੂੰ ਨਹੀਂ ਮੰਨਿਆ। ਗੁਰੂ ਨੂੰ ਤਾਂ ਮੰਨਿਆ ਪਰ ਗੁਰੂ ਦੀ ਕਦੇ ਨਹੀਂ ਮੰਨੀ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਆ ਤੈਨੂੰ ਉਹ ਅਕਾਲ ਪੁਰਖ ਸਾਰਿਆਂ ਦੇ ਵਿੱਚ ਦਿਸਦਾ ਨਹੀਂ, ਹਜੇ ਨਹੀਂ ਦਿਸਦਾ ਤੈਨੂੰ, ਹਜੇ ਆਪਣਾ ਤੇ ਬਗਾਨਾ ਪਿਆ ਹੈ, ਵੈਰੀ ਤੇ ਦੁਸ਼ਮਣ ਤੇ ਸੱਜਣ ਪਿਆ ਹੈ। ਸਤਿਗੁਰੂ ਪੰਚਮ ਪਾਤਸ਼ਾਹ ਸਮਝਾਉਂਦੇ ਜਿਵੇਂ ਸਾਰੇ ਪ੍ਰਕਾਰ ਦੀ ਲੱਕੜ ਦੇ ਵਿੱਚ ਅੱਗ ਹੈ, ਹਰ ਪ੍ਰਕਾਰ ਦੇ ਦੁੱਧ ਦੇ ਅੰਦਰ ਘਿਓ ਹੈ। ਸਗਲ ਬਨਸਪਤ ਮਹਿ ਬੈਸੰਤਰ ਸਗਲ ਦੂਧ ਮੈਂ ਕੀਆ। ਅੱਗੇ ਕਹਿੰਦੇ ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ।
ਸਤਿਗੁਰੂ ਜੀ ਕਹਿੰਦੇ ਊਚ ਨੀਚ ਹਰੇਕ ਦੇ ਅੰਦਰ, ਜਿਵੇਂ ਅਸੀਂ ਕਹਿੰਦੇ ਨਾ ਚੰਗਾ ਤੇ ਮਾੜਾ ਜੀ ਸਾਡੀ ਨਿਗਾਹ ਵਿੱਚ, ਜੇ ਤੂੰ ਚੰਗਾ ਕਹਿਣਾ ਤੇ ਉਹਦੇ ਵਿੱਚ ਵੀ ਪਰਮਾਤਮਾ ਹੈ, ਜੇ ਤੂੰ ਮਾੜਾ ਕਹਿਣਾ ਤਾਂ ਉਹਦੇ ਵਿੱਚ ਵੀ ਪਰਮਾਤਮਾ ਹੈ, ਕਿਉਂਕਿ ਪਰਮਾਤਮਾ ਦੀ ਨਿਗਾਹ ਵਿੱਚ ਤਾਂ ਕੋਈ ਚੰਗਾ ਜਾਂ ਮਾੜਾ ਹੈ ਹੀ ਨਹੀਂ। ਉਹਨੇ ਤਾਂ ਸਭ ਨੂੰ ਇੱਕੋ ਜਿਹਾ ਬਣਾ ਦਿੱਤਾ, ਸਾਰਿਆਂ ਨੂੰ ਆਪਣੇ ਬੱਚੇ ਬਣਾਇਆ ਹੋਇਆ ਹੈ। ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਭ ਨੂੰ ਆਪਣਾ ਬਣਾਇਆ ਉਹ ਮਾਲਕ ਤੇ ਸਭ ਦੀ ਫਿਕਰ ਰੱਖਦਾ ਹੈ। ਹਾਂ, ਬੰਦਾ ਚਾਹਵੇ ਤੇ ਬੰਦਾ ਵਿਤਕਰਾ ਕਰ ਸਕਦਾ ਹੈ, ਪਰ ਵਾਹਿਗੁਰੂ ਕਦੇ ਵਿਤਕਰਾ ਨਹੀਂ ਕਰਦਾ। ਵਾਹਿਗੁਰੂ ਕਦੇ ਵਿਤਕਰਾ ਨਹੀਂ ਕਰਦਾ। ਹਾਂ, ਬੰਦੇ ਨੇ ਵਰਤਾਉਣਾ ਹੋਵੇ ਨਾ ਪ੍ਰਸ਼ਾਦਾ ਸਾਰੇ ਸੰਸਾਰ ਨੂੰ, ਤੇ ਇਹ ਆਪਣੇ ਜਿਹੜਾ ਜਿਹਦੇ ਨਾਲ ਇਹਦੀ ਲਾਗ ਡਾਟ ਹੈ ਉਹਨਾਂ ਨੂੰ ਕਦੇ ਨਹੀਂ ਪੁੱਛਦਾ। ਪਰ ਵਾਹਿਗੁਰੂ ਜਿਹੜੇ ਉਹਨੂੰ ਜਪਦੇ ਆ ਉਹਨਾਂ ਨੂੰ ਵੀ ਦਿੰਦਾ ਤੇ ਜਿਹੜੇ ਨਹੀਂ ਵੀ ਜਪਦੇ ਉਹਨਾਂ ਨੂੰ ਵੀ ਦੇ ਰਿਹਾ ਮਾਲਕ ਪਰਮੇਸ਼ਰ। ਰੋਜੀ ਕਿਸੇ ਦੀ ਨਹੀਂ ਖੋਂਦਾ ਵਾਹਿਗੁਰੂ। ਇਸ ਕਰਕੇ ਊਚ ਨੀਚ ਮੈਂ ਜੋਤ ਸਮਾਣੀ। ਸਮਾਣੀ ਦਾ ਅਰਥ ਹੈ ਸਮਾਈ ਹੋਈ ਜੋਤ ਸਭ ਦੇ ਅੰਦਰ ਵਰਤ ਰਹੀ, ਜਗ ਰਹੀ, ਘਟ ਘਟ ਹਰੇਕ ਸਰੀਰ ਦੇ ਵਿੱਚ, ਹਰੇਕ ਦੇ ਹਿਰਦੇ ਵਿੱਚ। ਮਾਧੋ ਦਾ ਅਰਥ ਹੈ ਮਾਧਵ, ਮਾਇਆ ਦਾ ਪਤੀ, ਸੰਸਾਰ ਦਾ ਜਿਹੜਾ ਤਾਰਨਹਾਰ ਪਰਮਾਤਮਾ। ਸਤਿਗੁਰੂ ਜੀ ਕਹਿੰਦੇ ਊਚ ਨੀਚ ਮੈਂ ਜੋਤ ਸਮਾਣੀ, ਇਸੇ ਤਰ੍ਹਾਂ ਚੰਗੇ ਮੰਦੇ ਸਭ ਜੀਵਾਂ ਵਿੱਚ ਪਰਮੇਸ਼ਰ ਦੀ ਜੋਤ ਸਮਾਈ ਹੋਈ ਹੈ। ਜਿਵੇਂ ਆਪਾਂ ਐਂ ਕਹਿ ਲਈਏ ਵੀ ਜਿਵੇਂ ਇੱਕ ਸ਼ੇਰ ਹੈ, ਉਹ ਆਪਾਂ ਦੇਖਦੇ ਹਾਂ ਵੀ ਕੀ ਕਰਦਾ ਹੈ, ਜਾਨਵਰ ਮਾਰਦਾ ਹੈ, ਉਹਦੇ ਵਿੱਚ ਵੀ ਮਾਲਕ ਦੀ ਜੋਤ ਸਮਾਈ ਹੋਈ ਹੈ। ਇੱਕ ਛੋਟਾ ਜਿਹਾ ਜਾਨਵਰ ਹੈ, ਉਹਦੇ ਵਿੱਚ ਵੀ ਪਰਮੇਸ਼ਰ ਬੈਠਾ ਆਪ ਹੀ। ਕੀੜੀ ਤੋਂ ਲੈ ਕੇ ਹਾਥੀ ਤੱਕ ਸਭ ਦੇ ਅੰਦਰ ਮਾਲਕ ਦੀ ਜੋਤ ਸਮਾਈ ਹੋਈ ਹੈ। ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ, ਹਰੇਕ ਦੇ ਹਿਰਦੇ ਵਿੱਚ ਮਾਧੋ ਪਰਮੇਸ਼ਰ ਬੈਠਾ। ਇਹ ਜਦੋਂ ਦ੍ਰਿਸ਼ਟੀ ਬਣ ਗਈ, ਸਤਿਗੁਰੂ ਜੀ ਕਹਿੰਦੇ ਉਦੋਂ ਅਕਾਲ ਪੁਰਖ ਪਰਮੇਸ਼ਰ ਮਿਲਣ ਤੇ ਸਮਾਂ ਨਹੀਂ ਲੱਗਣਾ। ਸਮਾਂ ਲੱਗ ਰਿਹਾ ਤੇ ਸਾਡੇ ਔਗਣਾਂ ਕਰਕੇ, ਸਮਾਂ ਲੱਗ ਰਿਹਾ ਤੇ ਸਾਡੀ ਮੇਰ ਤੇਰ ਕਰਕੇ ਲੱਗ ਰਿਹਾ ਹੈ, ਨਹੀਂ ਤੇ ਵਾਹਿਗੁਰੂ ਤਾਂ ਸਾਡੇ ਤੋਂ ਦੂਰ ਹੀ ਨਹੀਂ, ਸਾਡੇ ਅੰਦਰ ਬੈਠਾ ਹੈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਈ। ਸ਼ਾਇਰ ਕਹਿੰਦੇ ਉਹ ਤਾਂ ਤੈਥੋਂ ਵੱਖ ਨਹੀਂ, ਪਰ ਤੇਰੀ ਦੇਖਣ ਵਾਲੀ ਅੱਖ ਨਹੀਂ। ਉਹ ਤਾਂ ਤੈਥੋਂ ਦੂਰ ਨਹੀਂ, ਪਰ ਤੇਰਾ ਵੀ ਕੋਈ ਕਸੂਰ ਨਹੀਂ। ਔਗਣ ਆ ਕੇ ਮੂਹਰੇ ਖੜ ਜਾਂਦੇ ਆ, ਕਮੀਆਂ ਆ ਕੇ ਮੂਹਰੇ ਖੜ ਜਾਂਦੀਆਂ। ਸਤਿਗੁਰੂ ਜੀ ਕਹਿੰਦੇ ਵਸਦਾ ਤਾਂ ਸਭ ਦੇ ਵਿੱਚ ਹੀ ਹੈ, ਭੇਦ ਨਹੀਂ ਸਾਰਿਆਂ ਦੇ ਅੰਦਰ। ਇੱਕ ਕੀੜੀ ਵੀ ਬਣਾਈ ਹੈ ਤੇ ਉਹ ਮਾਲਕ ਉਹਦੇ ਵਿੱਚ ਉਹਦੀ ਜੋਤ ਜਗ ਰਹੀ ਹੈ ਕੀੜੀ ਦੇ ਅੰਦਰ ਵੀ। ਸਤਿਗੁਰੂ ਦਸਵੇਂ ਪਾਤਸ਼ਾਹ ਕਹਿੰਦੇ ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਕੀੜੀ ਤੋਂ ਲੈ ਕੇ ਹਾਥੀ ਕੁੰਚਰ ਕਹਿੰਦੇ ਹਾਥੀ ਨੂੰ, ਸਭ ਦੇ ਅੰਦਰ ਇੱਕ ਮੋਟਾ ਜਿਹਾ ਸ਼ਬਦ ਕਹਿ ਦਿੱਤਾ, ਇਉਂ ਕਹਿ ਲਈਏ ਵੀ ਕੀੜੀ ਤੋਂ ਲੈ ਕੇ ਹਾਥੀ ਤੀਕਰ ਸਭ ਦੇ ਅੰਦਰ ਪਰਮਾਤਮਾ ਦੀ ਜੋਤ ਜਗ ਰਹੀ, ਸਭ ਦੇ ਉੱਤੇ ਮਾਲਕ ਦੀ ਕਿਰਪਾ ਹੋ ਰਹੀ ਹੈ। ਇਹ ਸਾਡੀ ਦ੍ਰਿਸ਼ਟੀ ਬਣ ਜਾਵੇ ਸਭ ਦੇ ਅੰਦਰ ਮਾਲਕ ਨੂੰ ਦੇਖਣ ਦੀ। ਇਸ ਕਰਕੇ ਅਸੀਂ Gurbani ਪੜ੍ਹਨੀ ਹੈ, ਇਸ ਕਰਕੇ ਅਸੀਂ ਗੁਰੂ ਦੇ ਸ਼ਬਦ ਤੇ ਤੁਰਨਾ ਹੈ, ਇਸ ਕਰਕੇ ਅਸੀਂ ਗੁਰੂ ਨਾਲ ਜੁੜਨਾ ਹੈ। ਸਾਡੇ ਅੰਦਰ ਪ੍ਰਕਾਸ਼ ਹੋ ਜਾਵੇ, ਸਾਡੇ ਅੰਦਰ ਚਾਨਣ ਹੋ ਜਾਵੇ। ਹਾਂ, ਬੜੇ ਸਮਿਆਂ ਤੋਂ ਅਸੀਂ ਬਾਣੀ ਵੀ ਪੜ੍ਹ ਰਹੇ ਹਾਂ, ਬਚਨਾਂ ਤੇ ਵੀ ਤੁਰ ਰਹੇ ਹਾਂ, ਪਰ ਉਹਨਾਂ ਬਚਨਾਂ ਦਾ ਅੰਦਰ ਅਸਰ ਨਹੀਂ ਹੋ ਰਿਹਾ। ਫੇਰ ਸਾਡੇ ਵਿੱਚ ਔਗਣ ਪਏ ਆ, ਕਿਉਂਕਿ ਉਹਨਾਂ ਬਚਨਾਂ ਤੇ ਅਸੀਂ ਤੁਰੇ ਹੀ ਨਹੀਂ। ਅੱਗੇ ਸਤਿਗੁਰੂ ਜੀ ਕਹਿੰਦੇ, ਸੰਤੋ ਘਟ ਘਟ ਰਹਿਆ ਸਮਾਇਓ। ਸਤਿਗੁਰੂ ਪੰਚਮ ਪਾਤਸ਼ਾਹ ਜੀ ਉਪਦੇਸ਼ ਬਖਸ਼ਦੇ ਸਾਧ ਸੰਗਤ ਜੀ, ਘਟ ਘਟ ਵਿੱਚ ਉਹ ਸਭ ਦੇ ਹਿਰਦੇ ਵਿੱਚ ਉਹ ਮਾਲਕ ਆਪ ਮੌਜੂਦ ਬੈਠਾ ਹੈ ਸਾਰਿਆਂ ਦੇ ਅੰਦਰ। ਪਰ ਮੈਨੂੰ ਇਉਂ ਲੱਗਦਾ ਜਿਹੜਾ ਮੇਰਾ ਦੁਸ਼ਮਣ ਹੈ ਉਹਦੇ ਅੰਦਰ ਮਾਲਕ ਨਹੀਂ ਹੈ, ਜਿਹੜਾ ਮੇਰਾ ਦੋਸਤ ਹਾਂ ਉਹਦੇ ਅੰਦਰ ਤਾਂ ਮਾਲਕ ਹੋ ਸਕਦਾ ਹੈ। ਜਿਹਦੇ ਨਾਲ ਮੇਰੀ ਲਾਗ ਡਾਟ ਕਹਿ ਲਈਏ, ਜਿਹਨੂੰ ਮੈਂ ਆਪਣਾ ਨਹੀਂ ਸਮਝਦਾ, ਉਹਦੇ ਅੰਦਰ ਵਾਹਿਗੁਰੂ ਨਹੀਂ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਤਾਂ ਸਭ ਦੇ ਅੰਦਰ ਬੈਠਾ ਹੈ, ਸਾਰਿਆਂ ਦੇ ਅੰਦਰ। ਸੰਤੋ ਘਟ ਘਟ ਰਹਿਆ ਸਮਾਇਓ, ਸਾਰਿਆਂ ਦੇ ਅੰਦਰ ਉਹ ਵਾਹਿਗੁਰੂ ਆਪ ਵਰਤ ਰਿਹਾ ਹੈ, ਸਭ ਦੇ ਅੰਦਰ ਜੋਤ ਵਰਤ ਰਹੀ ਹੈ ਮਾਲਕ ਦੀ। ਅੱਗੇ ਕਹਿੰਦੇ ਪੂਰਨ ਪੂਰ ਰਹਿਓ ਸਰਬ ਮੈਂ, ਜਲ ਥਲ ਰਮਈਆ ਆਇਓ ਰਹਾਉ। ਉਹ ਪੂਰੀ ਤਰ੍ਹਾਂ ਸਾਰੇ ਜੀਵਾਂ ਵਿੱਚ ਵਿਆਪਕ ਹੈ ਮਾਲਕ ਪਰਮੇਸ਼ਰ। ਉਹ ਸੋਹਣਾ ਰਾਮ ਜਿਹਨੇ ਸਾਰੀ ਸ੍ਰਿਸ਼ਟੀ ਬਣਾਈ ਹੋਈ ਹੈ, ਜਿਹਨੇ ਸੁੰਦਰ ਸੁੰਦਰ ਚਿਹਰੇ ਸੰਸਾਰ ਤੇ ਬਣਾ ਕੇ ਭੇਜੇ, ਜਿਹਨੇ ਸੁੰਦਰ ਸਰੀਰ ਬਣਾ ਕੇ ਭੇਜੇ, ਉਹ ਮਾਲਕ ਸਭ ਦੇ ਅੰਦਰ ਆਪ ਬੈਠਾ ਹੈ। ਸੋਹਣਾ ਰਾਮ ਪਾਣੀ ਵਿੱਚ ਵੀ ਹੈ, ਧਰਤੀ ਵਿੱਚ ਵੀ ਹੈ। ਪੂਰਨ ਪੂਰ ਰਹਿਓ ਸਰਬ ਮੈਂ, ਜਲ ਪਾਣੀ ਵਿੱਚ ਵੀ ਹੈ, ਥਲ ਧਰਤੀ ਵਿੱਚ ਵੀ ਹੈ। ਰਮਈਆ ਆਇਓ, ਉਹ ਮਾਲਕ ਪਰਮੇਸ਼ਰ ਰਮਿਆ ਹੋਇਆ ਹੈ। ਉਹ ਮਾਲਕ ਪਰਮੇਸ਼ਰ ਆਕਾਸ਼ਾਂ ਵਿੱਚ ਵੀ, ਧਰਤੀ ਵਿੱਚ ਵੀ, ਜਲ ਵਿੱਚ ਵੀ, ਅੱਗ ਵਿੱਚ ਵੀ। ਕਿਵੇਂ ਉਹਨੂੰ ਦੇਖੇਗਾ? ਉਹਦੇ ਬਚਨਾਂ ਤੇ ਤੁਰ ਕੇ ਹੀ ਦੇਖਿਆ ਜਾਣਾ ਹੈ, ਉਹਦੇ ਹੁਕਮ ਨੂੰ ਮੰਨ ਕੇ ਹੀ ਦੇਖਿਆ ਜਾਣਾ ਹੈ। ਕਿਵੇਂ ਉਹਦੇ ਭੇਦ ਸਮਝੇਗਾ? ਉਹਦੇ ਵਿੱਚ ਸਮਾ ਜਾ ਪਰਮੇਸ਼ਰ ਦੇ ਵਿੱਚ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਜਿਵੇਂ ਪਾਣੀ ਦੇ ਵਿੱਚ ਪਾਣੀ ਮਿਲ ਜਾਂਦਾ, ਇਸੇ ਤਰ੍ਹਾਂ ਤੂੰ ਵੀ ਵਾਹਿਗੁਰੂ ਦੇ ਵਿੱਚ ਅਭੇਦ ਹੋ ਜਾ ਤੇ ਸਾਰੀ ਸ੍ਰਿਸ਼ਟੀ ਦੇ ਵਿੱਚ ਤੈਨੂੰ ਦਿਸਣ ਲੱਗ ਪੈਣਾ ਉਹ।
ਪੂਰਨ ਪੂਰ, ਜਿਹੜਾ ਪਰਮੇਸ਼ਰ ਪੂਰਾ ਪੂਰੀ ਤਰ੍ਹਾਂ ਸੰਸਾਰ ਦੇ ਵਿੱਚ ਰਮਿਆ ਹੋਇਆ ਹੈ। ਪੂਰਨ ਪੂਰ ਰਹਿਓ ਸਰਬ ਮੈਂ ਜਲ ਥਲ ਰਮਈਆ ਆਹਿਓ। ਜਿਹੜਾ ਪਾਣੀ ਵਿੱਚ ਵੀ ਹੈ, ਧਰਤੀ ਪਤਾਲਾਂ ਵਿੱਚ ਵੀ ਹੈ, ਹਰ ਥਾਂ ਤੇ ਹੁਣ ਵੀ ਸਾਡੇ ਵਿੱਚ ਹੀ ਹੈ। ਪਰ ਸਾਨੂੰ ਵੱਡੇ ਵੱਡੇ ਭੁਲੇਖੇ ਪੈ ਜਾਂਦੇ ਆ ਜੀ, ਵਾਹਿਗੁਰੂ ਸਾਡੇ ਕੋਲ ਨਹੀਂ ਹੈ, ਵਾਹਿਗੁਰੂ ਤਾਂ ਸਾਡੇ ਤੋਂ ਬਹੁਤ ਦੂਰ ਹੈ। ਸਤਿਗੁਰੂ ਦੀ Gurbani ਕਹਿੰਦੀ ਹੁਣ ਵੀ ਜਿੱਥੇ ਅਸੀਂ ਬੈਠੇ ਹਾਂ ਇੱਥੇ ਵੀ ਮਾਲਕ ਆਪ ਬੈਠਾ ਹੈ, ਪਰਮੇਸ਼ਰ ਆਪ ਹੈ। ਕਿਉਂਕਿ ਵਾਹਿਗੁਰੂ ਤੋਂ ਬਿਨਾਂ ਤਾਂ ਕੋਈ ਐਸੀ ਥਾਂ ਹੀ ਨਹੀਂ ਵੀ ਜਿਹੜੀ ਥਾਂ ਵਾਹਿਗੁਰੂ ਤੋਂ ਬਿਨਾਂ ਹੋਵੇ, ਪਰਮੇਸ਼ਰ ਤੋਂ ਬਿਨਾਂ ਹੋਵੇ। ਕੋਈ ਐਸੀ ਜਗ੍ਹਾ ਨਹੀਂ ਵੀ ਜਿੱਥੇ ਵਾਹਿਗੁਰੂ ਨਾ ਹੋਵੇ। ਪੌਣ ਪਾਣੀ ਬੈਸੰਤਰ ਮਾਹੇ, ਚਾਰ ਕੁੰਟ ਦਾ ਦਿਸੈ ਸਮਾਹੇ। ਸਤਿਗੁਰੂ ਜੀ ਕਹਿੰਦੇ ਪੌਣ ਵਿੱਚ, ਹਵਾ ਵਿੱਚ ਹੈ, ਪਾਣੀ ਵਿੱਚ ਹੈ, ਬੈਸੰਤਰ ਅੱਗ ਵਿੱਚ ਉਹ ਆਪ ਮਾਲਕ ਬੈਠਾ ਹੈ। ਪੰਜ ਤੱਤ ਤੇਰੇ ਅੰਦਰ ਹੈ, ਤੇਰੇ ਅੰਦਰ ਵੀ ਹਿਰਦੇ ਵਿੱਚ ਮਾਲਕ ਬੈਠਾ ਹੈ। ਪਰ ਸਾਨੂੰ ਭੁਲੇਖੇ ਪੈ ਜਾਂਦੇ ਆ ਵੀ ਵਾਹਿਗੁਰੂ ਤੋਂ ਬਹੁਤ ਦੂਰ ਹੈ। ਸਤਿਗੁਰੂ ਜੀ ਕਹਿੰਦੇ ਪੂਰਾ ਪਰਮੇਸ਼ਰ ਸਦਾ ਹੀ ਵਰਤ ਰਿਹਾ ਸਾਰੇ ਸੰਸਾਰ ਵਿੱਚ। ਅੱਗੇ ਰਹਾਉ ਉਚਾਰਨ ਕਰ ਰਹੇ ਹਨ। ਗੁਣ ਨਿਦਾਨ ਨਾਨਕ ਜਸ ਗਾਵੈ, ਸਤਿਗੁਰ ਭਰਮ ਚੁਕਾਇਓ। ਸਤਿਗੁਰੂ ਜੀ ਕਹਿੰਦੇ ਇਹ ਵੀ ਸ਼ਰਤ ਹੈ ਵੀ ਭਰਮ ਮਿਟਣ ਕਿਵੇਂ, ਭੁਲੇਖੇ ਮਿਟਣ ਕਿਵੇਂ। ਭੁਲੇਖੇ ਮਿਟਦੇ ਆ ਗੁਰੂ ਦੀ ਕਿਰਪਾ ਨਾਲ। ਕਿਤੇ ਵੀ ਜਾਈਏ ਉਹਨਾਂ ਦੀਆਂ ਸ਼ਰਤਾਂ ਹੁੰਦੀਆਂ। ਬਾਹਰਲੇ ਮੁਲਕਾਂ ਵਿੱਚ ਜਾਂਦੇ ਹਾਂ, ਜਹਾਜ਼ ਦੀ ਟਿਕਟ ਕਟਾਉਂਦੇ ਹਾਂ, ਉਹਨਾਂ ਦੀਆਂ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ। ਜਿੰਨਾ ਚਿਰ ਉਹਨਾਂ ਦੀ ਸ਼ਰਤ ਪੂਰੀ ਨਾ ਹੋਈ ਤੈਨੂੰ ਜਹਾਜ਼ ਤੇ ਨਹੀਂ ਚੜ੍ਹਨ ਦਿੰਦੇ। ਆਪਾਂ ਕਿਤੇ ਸ਼ਹਿਰ ਜਾਂਦੇ ਹਾਂ, ਉਹਨਾਂ ਦੀ ਸ਼ਰਤ ਪੂਰੀ ਨਾ ਹੋਈ ਬੱਸ ਤੇ ਨਾ ਚੜ੍ਹਨ ਦਿੰਦੇ, ਬੱਸ ਤੇ ਨਹੀਂ ਚੜ੍ਹਨ ਦਿੰਦੇ ਆਪਾਂ ਨੂੰ ਟਿਕਟ ਕਟਾਏ ਤੋਂ ਬਿਨਾਂ। ਹਰ ਇੱਕ ਦੀਆਂ ਸ਼ਰਤਾਂ ਹੁੰਦੀਆਂ। ਸਕੂਲ ਵਿੱਚ ਬੱਚੇ ਪੜ੍ਹਦੇ, ਉਹਨਾਂ ਦੀਆਂ ਵੀ ਸ਼ਰਤਾਂ ਹੁੰਦੀਆਂ, ਇੰਨੇ ਵਜੇ ਪਹੁੰਚਣਾ, ਡਰੈਸ ਪਾ ਕੇ ਪਹੁੰਚਣਾ, ਡਿਸਿਪਲਿਨ ਅੰਦਰ ਰਹਿਣਾ ਹੈ, ਮਰਿਆਦਾ ਵਿੱਚ ਰਹਿਣਾ ਹੈ। ਹਰ ਪ੍ਰਕਾਰ ਤੇ ਜਿੱਥੇ ਵੀ ਜਾਈਏ ਸ਼ਰਤਾਂ ਹੁੰਦੀਆਂ। ਸਾਧ ਸੰਗਤ ਵਿੱਚ ਆਏ ਇੱਥੇ ਵੀ ਸ਼ਰਤਾਂ, ਪਿਆਰ ਨਾਲ ਬਹਿਣਾ ਹੈ, ਰੌਲਾ ਰੱਪਾ ਨਹੀਂ ਕਰਨਾ, ਗੱਲਾਂ ਬਾਤਾਂ ਨਹੀਂ ਕਰਨੀਆਂ। ਇਸ ਤਰ੍ਹਾਂ ਕਰਕੇ ਪਰਮਾਤਮਾ ਨੂੰ ਜੇ ਮਿਲਣਾ ਹੈ ਤੇ ਉੱਥੇ ਵੀ ਸ਼ਰਤਾਂ ਹੈ। ਸਤਿਗੁਰੂ ਜੀ ਕਹਿੰਦੇ ਕਿਵੇਂ ਮਿਲਿਆ ਜਾਵੇ ਉਹਨੂੰ? ਗੁਰੂ ਦੇ ਗੁਣ ਗਾ। ਸਤਿਗੁਰੂ ਜੀ ਪੰਚਮ ਪਾਤਸ਼ਾਹ ਦੱਸਦੇ ਆ, ਇਹ ਭਰਮ ਮਿਟਣ ਕਿਵੇਂ, ਇਹ ਭੁਲੇਖੇ ਚੱਕੇ ਕਿਵੇਂ ਜਾਣ, ਸਭ ਦੇ ਅੰਦਰ ਮਾਲਕ ਦਿਸੇ ਕਿਵੇਂ। ਸਤਿਗੁਰੂ ਜੀ ਕਹਿੰਦੇ ਆਹ ਕਾਰਜ ਕਰ ਲੈ। ਗੁਣ ਨਿਧਾਨ ਨਾਨਕ ਜਸ ਗਾਵੈ। ਗੁਣ ਨਿਧਾਨ ਕਹਿੰਦੇ ਗੁਣਾਂ ਦਾ ਖਜ਼ਾਨਾ, ਪਰਮੇਸ਼ਰ ਪਰਮਾਤਮਾ ਸਭ ਤੋਂ ਵੱਡਾ ਗੁਣਾਂ ਦਾ ਖਜ਼ਾਨਾ ਵਾਹਿਗੁਰੂ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਵੀ ਉਹਦਾ ਜਸ ਗਾਉਂਦਾ ਹੈ, ਗੁਣ ਨਿਧਾਨ ਨਾਨਕ ਜਸ ਗਾਵੈ, ਸਤਿਗੁਰ ਭਰਮ ਚੁਕਾਇਓ। ਇਹ ਬਹੁਤੇ ਸੰਸਾਰ ਦੀ ਵਿੱਦਿਆ ਇਕੱਠੀ ਕਰਨ ਵਾਲੇ ਭਰਮ ਨਹੀਂ ਮਿਟਦੇ। ਵਾਹਿਗੁਰੂ ਨੂੰ ਦੇਖਣ ਵਾਲੀ ਅੱਖ ਦੁਨੀਆ ਦੀ ਵਿੱਦਿਆ ਇਕੱਠੀ ਕਰਕੇ ਨਹੀਂ ਮਿਲਦੀ। ਕਾਲਜਾਂ ਵਿੱਚੋਂ ਡਿਗਰੀਆਂ ਮਿਲ ਸਕਦੀਆਂ, ਪਰ ਵਾਹਿਗੁਰੂ ਨੂੰ ਵੇਖਣ ਵਾਲੀ ਅੱਖ ਤਾਂ ਗੁਰੂ ਤੋਂ ਹੀ ਮਿਲਣੀ ਹੈ।
ਇਹ ਅੱਖ ਤਾਂ ਗੁਰੂ ਨੇ ਬਖਸ਼ਣੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਸਹਿਜੇ ਸਹਿਜੇ ਪੌੜੀ ਦਰ ਪੌੜੀ ਚੜ੍ਹਦੇ ਜਾਵਾਂਗੇ, ਸਟੈਪ ਬਾਈ ਸਟੈਪ ਮੰਜ਼ਿਲਾਂ ਪਾਰ ਕਰਦੇ ਜਾਵਾਂਗੇ ਤੇ ਸਤਿਗੁਰੂ ਨੇ ਐਸੀ ਕਿਰਪਾ ਕਰਦੇ ਜਾਣਾ, ਰਹਿਮਤ ਕਰਦੇ ਜਾਣਾ, ਜਦੋਂ ਉਹਨੂੰ ਜਪਦੇ ਰਵਾਂਗੇ, ਜਪਦੇ ਰਵਾਂਗੇ, ਸਤਿਗੁਰੂ ਜੀ ਕਹਿੰਦੇ ਇੱਕ ਦਿਨ ਉਹ ਆ ਜਾਣਾ ਜਦੋਂ ਤੂੰ ਵਾਹਿਗੁਰੂ ਨਾਲ ਗੱਲਾਂ ਕਰਨ ਲੱਗ ਜਾਏਗਾ, ਸਾਹਮਣੇ ਦਿਸਣ ਲੱਗ ਜਾਣਾ ਵਾਹਿਗੁਰੂ। ਤੇਰੇ ਅੰਦਰ ਵਸਦਾ ਤੈਨੂੰ ਮਾਲਕ ਜਿਹੜਾ ਵਾਹਿਗੁਰੂ ਆ ਤੈਨੂੰ ਮਿਲ ਜਾਣਾ ਹੈ, ਪਰ ਮਿਲੂ ਕਿਵੇਂ? ਉਹਦੇ ਗੁਣ ਗਾ। ਸਹਿਜੇ ਸਹਿਜੇ ਤੁਰਿਆ ਚੱਲ, ਕਬੀਰ ਕੇਸੋ ਕੇਸੋ ਕੂਕੀਐ ਨ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੇ ਸੁਣੇ ਪੁਕਾਰ। ਲੱਗਿਆ ਰਹਿ। ਸਤਿਗੁਰੂ ਜੀ ਕਹਿੰਦੇ ਇੱਕ ਦਿਨ ਉਹ ਮਾਲਕ ਆਪ ਤੈਨੂੰ ਆ ਕੇ ਉਠਾ ਲੂਗਾ। ਉਹਦੇ ਦਰ ਤੇ ਕੂਕਦਾ ਰਹਿ, ਉਹਦਾ ਕੁੰਡਾ ਖੜਕਾਉਂਦਾ ਰਹਿ, ਇੱਕ ਦਿਨ ਉਹ ਆਉਣਾ ਜਦੋਂ ਮਾਲਕ ਪਰਮੇਸ਼ਰ ਦਾ ਮਿਲਾਪ ਹੋ ਜਾਣਾ ਹੈ। ਗੁਣ ਗਾਈ ਚੱਲ। ਸਤਿਗੁਰੂ ਜੀ ਕਹਿੰਦੇ ਗੁਣ ਨਿਧਾਨ ਨਾਨਕ ਜਸ ਗਾਵੇ, ਸਤਿਗੁਰ ਭਰਮ ਚੁਕਾਇਓ। ਅਸੀਂ ਪਹਿਲੇ ਇੱਕ ਦਿਨ ਜਪ ਕੇ ਨਾਮ ਤੇ ਕਹਿੰਦੇ ਆ ਜੀ ਵਾਹਿਗੁਰੂ ਮਿਲ ਜਾਵੇ। ਇੱਥੇ ਸਤਿਗੁਰੂ ਜੀ ਕਹਿੰਦੇ ਜਨਮਾਂ ਦੇ ਜਨਮ ਵੀ ਬੀਤ ਸਕਦੇ ਆ। ਭਗਤ ਫਰੀਦ ਜੀ ਨੂੰ 36 ਸਾਲ ਲੱਗੇ ਸੀ ਮਾਲਕ ਨਾਲ ਮਿਲਣ ਤੇ, 36 ਸਾਲ ਤਪ ਕੀਤਾ, ਆਪਾਂ ਜਾਣਦੇ ਹਾਂ ਇਤਿਹਾਸ। ਤੇ ਸਤਿਗੁਰੂ ਜੀ ਕਹਿੰਦੇ 36 ਸਾਲਾਂ ਦੀ ਗੱਲ ਨਹੀਂ, ਭਗਤ ਜੀ ਕਹਿੰਦੇ ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਇੱਥੇ ਜਨਮਾਂ ਦੇ ਜਨਮ, ਜੁਗਾਂ ਦੇ ਯੁੱਗ ਬੀਤ ਸਕਦੇ ਆ, ਜੇ ਵਾਹਿਗੁਰੂ ਕਿਰਪਾ ਕਰੇ ਤੇ ਇੱਕ ਛਿਣ ਵਿੱਚ ਮਿਲਾਪ ਹੋ ਸਕਦਾ ਹੈ, ਜੇ ਉਹ ਨਾ ਚਾਹਵੇ ਤੇ ਫਿਰ ਜੁਗਾਂ ਦੇ ਯੁੱਗ ਵੀ ਬੀਤ ਸਕਦੇ ਆ। ਪਰ ਲਾਈ ਰੱਖੇ ਆਪਣੇ ਚਰਨਾਂ ਵੱਲ, ਆਪਣੇ ਚਰਨਾਂ ਵਿੱਚ ਜੋੜੀ ਰੱਖੇ ਵਾਹਿਗੁਰੂ, ਬਸ ਇਹ ਅਰਦਾਸ ਕਰੀਏ। ਸਤਿਗੁਰੂ ਜੀ ਕਹਿੰਦੇ ਜਿੰਨੇ ਉਹਨੂੰ ਜਪ ਲਿਆ ਗੁਣਾਂ ਦੇ ਖਜ਼ਾਨੇ ਨੂੰ, ਗੁਣ ਨਿਧਾਨ ਨਾਨਕ ਜਸ ਗਾਵੈ, ਸਤਿਗੁਰ ਭਰਮ ਚੁਕਾਇਓ। ਸਤਿਗੁਰੂ ਜੀ ਕਹਿੰਦੇ ਉਹਦੇ ਭਰਮ ਭੁਲੇਖੇ ਸਾਰੇ ਦੂਰ ਕਰ ਦਿੰਦਾ ਮਾਲਕ, ਜਦੋਂ ਉਹਨੂੰ ਜਪਦੇ ਆ ਕੋਈ ਪਿਆਰ ਨਾਲ, ਜਦੋਂ ਕੋਈ ਉਹਨੂੰ ਸਿਮਰਦਾ ਹੈ ਪਿਆਰ ਨਾਲ, ਸਤਿਗੁਰੂ ਜੀ ਕਹਿੰਦੇ ਉਹਦੇ ਭਰਮ ਭੁਲੇਖੇ ਸਹਿਜੇ ਸਹਿਜੇ ਮਿਟ ਜਾਣੇ ਆ। ਭਰਮਾਂ ਦਾ ਕਰਕੇ ਵਾਹਿਗੁਰੂ ਦਿਸਦਾ ਨਹੀਂ। ਜਿੰਨਾ ਚਿਰ ਭਰਮ ਭੁਲੇਖੇ ਹਨ ਓਨਾ ਚਿਰ ਮੈਂ ਤੇ ਮੇਰਾ ਤੇ ਦੁਸ਼ਮਣ ਹੈ। ਜਦੋਂ ਭਰਮ ਭੁਲੇਖੇ ਮਿਟ ਗਏ, ਸਤਿਗੁਰੂ ਜੀ ਕਹਿੰਦੇ ਉਦੋਂ ਮਿਲਾਪ ਹੋ ਜਾਣਾ ਹੈ। ਭਰਮ ਭੁਲੇਖੇ ਮਿਟਦੇ ਆ ਵਾਹਿਗੁਰੂ ਨੂੰ ਜਪ ਕੇ, ਪਰਮੇਸ਼ਰ ਨੂੰ ਸਿਮਰ ਕੇ। ਸਤਿਗੁਰ ਭਰਮ ਚੁਕਾਇਓ। ਅੱਗੇ ਕਹਿੰਦੇ ਸਰਬ ਨਿਵਾਸੀ ਸਦਾ ਅਲੇਪਾ, ਸਭ ਮੈਂ ਰਹਿਆ ਸਮਾਇਓ। ਅਖੀਰਲੀ ਪੰਕਤੀ ਵਿੱਚ ਸਤਿਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ, ਸਰਬ ਨਿਵਾਸੀ ਪਰਮਾਤਮਾ ਪਰਮੇਸ਼ਰ ਸਭ ਜੀਵਾਂ ਵਿੱਚ ਵਸਣ ਵਾਲਾ, ਵਸਦਿਆ ਹੁਣ ਵੀ ਵਸ ਰਿਹਾ, ਸਾਰਿਆਂ ਦੇ ਅੰਦਰ ਜੋਤ। ਸਰਬ ਨਿਵਾਸੀ ਸਦਾ ਅਲੇਪਾ, ਸਦਾ ਅਲੇਪ ਰਹਿਣ ਵਾਲਾ, ਮਾਇਆ ਦੇ ਮੋਹ ਤੋਂ ਪਰੇ ਰਹਿਣ ਵਾਲਾ, ਮਾਇਆ ਦੇ ਪ੍ਰਭਾਵ ਤੋਂ ਪਰੇ ਰਹਿਣ ਵਾਲਾ, ਸਰਬ ਨਿਵਾਸੀ ਸਦਾ ਅਲੇਪਾ, ਸਭ ਮੈਂ ਰਹਿਆ ਸਮਾਇਓ। ਸਾਰਿਆਂ ਦੇ ਵਿੱਚ ਉਹ ਸਮਾਇਆ ਹੋਇਆ ਹੈ, ਸਾਰਿਆਂ ਦੇ ਵਿੱਚ ਉਹ ਵਸ ਰਿਹਾ ਹੈ। ਪਰ ਦਿਸੇ ਕਿਵੇਂ? ਗੁਰੂ ਦੇ ਬਚਨ ਤੇ ਤੁਰ ਕੇ, ਗੁਰੂ ਦੇ ਬਚਨ ਨੂੰ ਅੰਦਰ ਵਸਾ ਕੇ, Gurbani ਨੂੰ ਅੰਦਰ ਵਸਾ ਕੇ ਉਹ ਦਿਸਦਾ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਗੁਰੂ ਦੇ ਬਚਨਾਂ ਤੇ ਪਹਿਰਾ ਦਿੰਦਾ ਹੈ, ਆਪਣੇ ਅੰਦਰ ਸੱਤ ਕਰਕੇ ਮੰਨ ਲੈਂਦਾ ਹੈ, ਉਸ ਅਕਾਲ ਪੁਰਖ ਪਰਮੇਸ਼ਰ ਨਾਲ ਜੁੜ ਜਾਂਦਾ। ਸਰਬ ਨਿਵਾਸੀ ਸਦਾ ਅਲੇਪਾ, ਸਾਰਿਆਂ ਦੇ ਵਿੱਚ ਵਸਣ ਵਾਲਾ, ਕਿਸੇ ਨੂੰ ਨਾ ਦਿਸਣ ਵਾਲਾ, ਅਲੇਪ ਰਹਿਣ ਵਾਲਾ ਮਾਲਕ, ਸਭ ਮੈਂ ਰਹਿਆ ਸਮਾਇਓ, ਸਾਰਿਆਂ ਦੇ ਵਿੱਚ ਜਿਹੜਾ ਸਮਾਇਆ ਹੋਇਆ ਹੈ, ਉਹਦੇ ਨਾਲ ਜੁੜਿਆ ਕਿਵੇਂ ਜਾਵੇ? ਉਹਨੂੰ ਜਪ ਕੇ, ਪਰਮਾਤਮਾ ਨੂੰ ਜਪ ਕੇ ਉਸ ਅਕਾਲ ਪੁਰਖ ਪਰਮੇਸ਼ਰ ਨਾਲ ਜੁੜਿਆ ਜਾਂਦਾ ਹੈ। ਸਤਿਗੁਰੂ ਨੇ ਉਦਾਹਰਨ ਲਈ ਹੈ, ਜਿਵੇਂ ਸਗਲ ਬਨਸਪਤ ਮਹਿ ਬੈਸੰਤਰ, ਸਾਰੇ ਪ੍ਰਕਾਰ ਦੀ ਲੱਕੜ ਵਿੱਚ ਅੱਗ ਹੈ, ਸਗਲ ਦੂਧ ਮੈਂ ਘੀਆ, ਸਾਰੇ ਪ੍ਰਕਾਰ ਦੇ ਦੁੱਧ ਦੇ ਅੰਦਰ ਘਿਓ ਹੈ। ਇਸੇ ਤਰ੍ਹਾਂ ਮਾਲਕ ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਸਾਰਿਆਂ ਦੇ ਅੰਦਰ ਮਾਲਕ ਦੀ ਜੋਤ ਵਸ ਰਹੀ ਹੈ, ਸਾਰਿਆਂ ਦੇ ਅੰਦਰ ਮਾਲਕ ਦੀ ਜੋਤ ਜਗ ਰਹੀ ਹੈ। ਜੇ ਹਜੇ ਸਾਡੇ ਅੰਦਰ ਮੇਰਾ ਤੇ ਤੇਰਾ ਹੈ, ਈਰਖਾ ਹੰਕਾਰ ਹੈ, ਆਪਣਾ ਤੇ ਬਗਾਨਾ ਦਿਸਦਾ ਹੈ, ਤੇ ਫਿਰ ਸਤਿਗੁਰੂ ਜੀ ਕਹਿੰਦੇ ਹਜੇ ਤੇਰੇ ਅੰਦਰ ਗੁਰੂ ਦਾ ਬਚਨ ਵਸਿਆ ਨਹੀਂ। ਜਦੋਂ ਵਸ ਗਿਆ ਤੇ ਸਭ ਦੇ ਅੰਦਰ ਇੱਕ ਜੋਤ ਦਿਸੂਗੀ। ਰਸਤੇ ਤੇ ਤੁਰੇ ਜਾਈਏ, ਚੱਲੇ ਜਾਈਏ, ਮਾਲਕ ਆਪ ਕਿਰਪਾ ਕਰੂ, ਰਹਿਮਤ ਕਰੂ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਮੁੱਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਸਤਿਗੁਰੂ ਜੀ ਇਹੀ ਉਪਦੇਸ਼ ਕਰਦੇ ਆ, ਸਭ ਦੇ ਅੰਦਰ ਇੱਕ ਮਾਲਕ ਦੀ ਜੋਤ ਸਮਝੀਏ, ਸਭ ਦੇ ਅੰਦਰ ਉਸ ਪਰਮੇਸ਼ਰ ਨੂੰ ਦੇਖੀਏ ਤੇ ਉਸ ਪਰਮਾਤਮਾ ਪਰਮੇਸ਼ਰ ਦੇ ਗੁਣ ਸਦਾ ਗਾਉਂਦੇ ਰਹੀਏ। ਇਸੇ ਵਿੱਚ ਹੀ ਜੀਵਨ ਸਫਲ ਹੈ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ। ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।